ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਅੱਜ ਆਪ ਜੀ ਦੇ ਨਾਲ ਇੱਕ ਹੋਰ ਘਟਨਾ ਸੰਤ ਹੰਸਾਲੀ ਵਾਲੇ ਮਹਾਂਪੁਰਸ਼ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਜੋ ਬ੍ਰਹਮ ਗਿਆਨੀ ਹੋਏ ਹਨ, ਉਹਨਾਂ ਦੇ ਜੀਵਨ ਦੀ, ਉਹਨਾਂ ਦੇ ਨਾਲ ਜੁੜੀ ਇਹ ਇੱਕ ਸੱਚੀ ਘਟਨਾ ਹੈ। ਜਦੋਂ ਮਹਾਂਪੁਰਸ਼ ਸਭ ਨੂੰ ਲਾਈਨ ਦੇ ਵਿੱਚ ਮਿਲਦੇ ਸਨ ਤਾਂ ਇੱਕ ਵੀਰ ਮਹਾਂਪੁਰਸ਼ਾਂ ਦੇ ਕੋਲ ਆਇਆ ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਕਹਿੰਦਾ ਕਿ ਬਾਬਾ ਜੀ, ਸਾਡੇ ਘਰ ਦੇ ਵਿੱਚ ਭੂਤ ਪ੍ਰੇਤ ਬਹੁਤ ਹਨ, ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਤੰਗ ਕਰਦੇ ਹਨ, ਰਾਤ ਨੂੰ ਸੌਣ ਨਹੀਂ ਦਿੰਦੇ, ਕੋਈ ਮੇਰਾ ਕੰਮ ਨਹੀਂ ਚੱਲ ਰਿਹਾ, ਘਰ ਦੇ ਵਿੱਚ ਸਾਰਾ ਦਿਨ ਹੀ ਕਲੇਸ਼ ਰਹਿੰਦਾ ਹੈ। ਤਾਂ ਵਾਰੀ-ਵਾਰੀ ਸੰਗਤ ਲਾਈਨ ਦੇ ਵਿੱਚ ਮਹਾਂਪੁਰਸ਼ਾਂ ਨੂੰ ਮਿਲ ਰਹੀ ਸੀ ਅਤੇ ਆਪਣੀਆਂ ਜੋ ਬੇਨਤੀਆਂ ਸੀ ਮਹਾਂਪੁਰਸ਼ਾਂ ਨੂੰ ਕਰ ਰਹੀ ਸੀ। ਤਾਂ ਮਹਾਂਪੁਰਸ਼ਾਂ ਨੇ ਉਸ ਨੂੰ ਕਿਹਾ ਕਿ ਭਾਈ ਤੂੰ ਐਂ ਕਰ, ਇੱਧਰ ਸਾਈਡ ਤੇ ਖੜ੍ਹ ਜਾ ਤੇ ਸੁਣੀ ਜਾ, ਜਿਹੜਾ ਵੀ ਆਏਗਾ ਕੀ ਮੰਗਦਾ ਹੈ, ਤੇ ਧਿਆਨ ਰੱਖਣਾ ਇੱਧਰ ਉੱਧਰ ਤੇਰਾ ਧਿਆਨ ਨਾ ਜਾਵੇ। ਤਾਂ ਜਦੋਂ ਵਾਰੀ-ਵਾਰੀ ਸੰਗਤ ਆਈ, ਕੋਈ ਬੀਬੀ ਕਹਿੰਦੀ ਹੈ ਕਿ ਮੈਨੂੰ ਪੁੱਤ ਦੀ ਦਾਤ ਬਖਸ਼ ਦਿਓ, ਕੋਈ ਆਪਣੀ ਡੰਗਰ ਮਾਲ ਦੀ ਤੰਦਰੁਸਤੀ ਮੰਗ ਰਿਹਾ ਹੈ, ਕੋਈ ਕਹਿੰਦਾ ਬਾਬਾ ਜੀ ਮੇਰਾ ਬੱਚਾ ਸਰਕਾਰੀ ਨੌਕਰੀ ਲੱਗ ਜਾਵੇ, ਕੋਈ ਕਹਿੰਦਾ ਜੀ ਮੇਰੇ ਬੱਚੇ ਦਾ ਵੀਜ਼ਾ ਛੇਤੀ ਲੱਗ ਜਾਵੇ, ਕੋਈ ਕਹਿੰਦਾ ਮੇਰੀ ਧੀ ਦਾ ਵਿਆਹ ਹੋ ਜਾਵੇ, ਕੋਈ ਕਹਿੰਦਾ ਬਾਬਾ ਜੀ ਮੇਰੇ ਪੁੱਤਰ ਦਾ ਵਿਆਹ ਹੋ ਜਾਵੇ, ਕੋਈ ਕਹਿੰਦਾ ਸਾਡਾ ਕਾਰੋਬਾਰ ਵਧੀਆ ਚੱਲੇ। ਪਤਾ ਨਹੀਂ ਕਿੰਨੀ ਸੰਗਤ ਕਹਿ ਲਓ ਵੀ ਤਕਰੀਬਨ 100-200 ਲੰਘ ਗਈ ਹੋਵੇਗੀ। ਅਤੇ ਉਸ ਤੋਂ ਬਾਅਦ ਇੱਕ ਗੁਰਸਿੱਖ ਵੀਰ ਨੇ ਆ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਿਹਰ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਉਸ ਤੋਂ ਬਾਅਦ ਸਾਰੀ ਸੰਗਤ ਨੂੰ ਮਿਲਣ ਉਪਰੰਤ ਮਹਾਂਪੁਰਸ਼ਾਂ ਨੇ ਉਸ ਵੀਰ ਨੂੰ ਵੀ ਉਹਦੇ ਨਾਲ ਹੀ ਖੜ੍ਹਾ ਲਿਆ ਤੇ ਸਾਰੀ ਸੰਗਤ ਚਲੀ ਗਈ। ਤਾਂ ਮਹਾਂਪੁਰਸ਼ਾਂ ਨੇ ਜੋ ਪਹਿਲਾ ਵੀਰ ਆਪਣੀ ਬੇਨਤੀ ਲੈ ਕੇ ਆਇਆ ਸੀ ਵੀ ਮੇਰੇ ਘਰ 'ਚ ਭੂਤ ਪ੍ਰੇਤ ਬਹੁਤ ਹਨ, ਤਾਂ ਪੁੱਛਿਆ ਕਿ ਭਾਈ ਤੂੰ ਨਿਤਨੇਮ ਕਰਦਾ ਹੈ?
ਉਹ ਬੜਾ ਵਿਚਾਰਾ ਕੱਚਾ ਜਿਹਾ ਹੋ ਗਿਆ, ਕਿਉਂਕਿ ਜਿਹੜੇ ਕਰਦੇ ਹਨ ਉਹ ਤਾਂ ਕਹਿ ਦਿੰਦੇ ਹਨ ਕਿ ਹਾਂਜੀ ਮਹਾਰਾਜ ਜੀ ਕਰਦੇ ਹਾਂ, ਪਰ ਉਹ ਕਹਿੰਦਾ ਵੀ ਬਾਬਾ ਜੀ ਮੈਂ ਕਦੇ ਕਦੇ ਕਰਦਾ ਹਾਂ ਤੇ ਕਦੇ ਹੋ ਜਾਂਦਾ ਹੈ, ਕਦੇ ਨਹੀਂ ਵੀ ਹੁੰਦਾ, ਕਈ ਵਾਰੀ ਮਹੀਨਾ ਵੀ ਲੰਘ ਜਾਂਦਾ ਹੈ, ਹਫ਼ਤਾ ਵੀ ਲੰਘ ਜਾਂਦਾ ਹੈ। ਤੇ ਮਹਾਂਪੁਰਸ਼ ਕਹਿੰਦੇ ਭਾਈ ਜਦੋਂ ਤੇਰੇ ਬਜ਼ੁਰਗ ਚੜ੍ਹਾਈ ਕਰ ਗਏ ਸੀ ਤਾਂ ਤੂੰ ਉਹਨਾਂ ਦੇ ਨਿਮਿਤ ਘਰ ਦੇ ਵਿੱਚ ਕੋਈ ਪਾਠ ਕਰਾਇਆ ਸੀ? ਤਾਂ ਉਹ ਕਹਿੰਦਾ ਹਾਂਜੀ ਮਹਾਰਾਜ ਜੀ, ਵੀ ਮੈਂ ਘਰ ਦੇ ਵਿੱਚ ਜਦੋਂ ਮੇਰੇ ਪਿਤਾ ਜੀ ਗੁਜ਼ਰੇ ਸਨ ਤੇ ਮੇਰੇ ਮਾਤਾ ਜੀ ਵੀ ਚਲੇ ਗਏ ਹਨ, ਮੈਂ ਸੁਖਮਨੀ ਸਾਹਿਬ ਕਰਵਾਇਆ ਸੀ। ਤਾਂ ਮਹਾਂਪੁਰਸ਼ ਕਹਿੰਦੇ ਉਹ ਵੀ ਕੀ ਲੋੜ ਸੀ ਕਰਵਾਉਣ ਦੀ, ਜਦ ਬੱਧਾ ਚਿੱਟੀ ਹੀ ਕਰਨੀ ਸੀ। ਕਹਿੰਦੇ ਜਿਨ੍ਹਾਂ ਨੇ ਤੈਨੂੰ 60 ਸਾਲ ਘਰ ਬਣਾ ਕੇ ਦਿੱਤਾ, ਸਭ ਕੁਝ ਕਰਕੇ ਦਿੱਤਾ, ਉਹਨਾਂ ਦੇ ਲਈ ਤੂੰ 60 ਘੰਟੇ ਵੀ ਨਹੀਂ ਪਾਠ ਕਰਾ ਸਕਦਾ ਸੀ। ਮਹਾਂਪੁਰਸ਼ ਕਹਿੰਦੇ ਵੀ ਭਾਈ ਘਰ ਦੇ ਵਿੱਚ ਭੂਤ ਪ੍ਰੇਤ ਤਾਂ ਆਉਣੇ ਹੀ ਹਨ, ਕਿਉਂਕਿ ਜਦੋਂ ਆਪਾਂ ਨਾ ਸ਼ਰਧਾ ਨਾਲ ਕਰਦੇ ਹਾਂ ਤੇ ਨਾ ਸ਼ਰਧਾ ਦੇ ਨਾਲ ਕਿਸੇ ਤੋਂ ਪਾਠ ਕਰਵਾਉਂਦੇ ਹਾਂ। ਤਾਂ ਮਹਾਂਪੁਰਸ਼ ਕਹਿੰਦੇ ਵੀ ਜੇ ਤਾਂ ਵਚਨ ਮੰਨੇਗਾ ਫਿਰ ਤਾਂ ਭੂਤ ਪ੍ਰੇਤ ਨਿਕਲ ਜਾਣਗੇ, ਨਹੀਂ ਤਾਂ ਫਿਰ ਤੈਨੂੰ ਇਹ ਮਰਦੇ ਦਮ ਤੱਕ ਐਵੇਂ ਹੀ ਤੰਗ ਕਰਨਗੇ ਤੇ ਤੈਨੂੰ ਨਾਲ ਲੈ ਕੇ ਜਾਣਗੇ। ਤੇ ਹੋਰ ਡਰ ਗਿਆ, ਕਹਿੰਦਾ ਕਿ ਨਾ ਬਾਬਾ ਜੀ, ਮਹਾਰਾਜ ਜੀ ਤੁਸੀਂ ਕਿਰਪਾ ਕਰੋ, ਆਪ ਜੀ ਜੋ ਵੀ ਕਹੋਗੇ ਮੈਂ ਉਹ ਕਰਨ ਨੂੰ ਤਿਆਰ ਹਾਂ। ਪਹਿਲੀ ਗੱਲ ਮਹਾਂਪੁਰਸ਼ ਕਹਿੰਦੇ ਵੀ ਤੂੰ ਰੋਜ਼ ਇੱਕ ਮਹੀਨਾ 10 ਜਾਪ ਸਾਹਿਬ ਦੇ ਪਾਠ ਕਰਨੇ ਨੇ। ਕਹਿੰਦੇ ਜਿੰਨੇ ਵੀ ਤੇਰੇ ਘਰ ਵਿੱਚ ਭੂਤ ਹਨ ਭਾਵੇਂ ਪ੍ਰੇਤ ਹਨ, ਉਹ ਤਾਂ ਚੀਕਾਂ ਮਾਰ ਕੇ ਭੱਜ ਜਾਣਗੇ, ਉਹ ਤਾਂ ਤੇਤੋਂ ਖਹਿੜਾ ਛਡਾਉਣਗੇ ਵੀ ਅਸੀਂ ਕਿਸੇ ਹੋਰ ਥਾਂ ਚਲੇ ਜਾਈਏ। ਤੇ ਦੂਸਰੀ ਬੇਨਤੀ ਹੈ, ਜਿਹੜੇ ਵੀ ਤੇਰੇ ਬਜ਼ੁਰਗ ਹੁਣ ਤੱਕ ਗੁਜ਼ਰ ਗਏ ਹਨ, ਉਹਨਾਂ ਦੇ ਨਿਮਿਤ ਤੂੰ ਗ੍ਰੰਥੀ ਸਿੰਘ ਨੂੰ ਬੇਨਤੀ ਕਰਨੀ ਹੈ ਕਿ ਬਾਬਾ ਜੀ ਸੁਚਮਤਾ ਨਾਲ, ਸਹਿਜਤਾ ਨਾਲ ਆਪ ਜੀ ਨੇ ਇਸ਼ਨਾਨ ਕਰਕੇ ਮੇਰੇ ਘਰ ਸਹਿਜ ਪਾਠ ਕਰਨਾ ਹੈ। ਤੇ ਭੇਟਾ ਦੀ ਕੋਈ ਵੀ ਉਹਨਾਂ ਦੇ ਨਾਲ ਘਾਟ ਵਾਧ ਨਹੀਂ ਕਰਨੀ ਵੀ ਮੈਂ ਇੰਨੇ ਦੇਵਾਂਗਾ, ਜੋ ਗ੍ਰੰਥੀ ਮੰਗੇਗਾ ਸਹਿਜਤਾ ਨਾਲ ਸਹਿਜ ਪਾਠ ਕਰਾਉਣਾ ਹੈ। ਜਿੰਨਾ ਹੋ ਸਕੇ ਵੱਧ ਤੋਂ ਵੱਧ ਸੁਣਨਾ ਹੈ, ਚੌਰ ਸਾਹਿਬ ਦੀ ਸੇਵਾ ਕਰਨੀ ਹੈ। ਅਤੇ ਹਾਂ, ਇੱਕ ਮਹੀਨੇ ਬਾਅਦ ਸਾਨੂੰ ਆ ਕੇ ਦੱਸਣਾ ਹੈ ਕਿ ਹੁਣ ਘਰ ਦੇ ਵਿੱਚ ਕੋਈ ਫਰਕ ਪਿਆ।
ਉਸ ਨੇ ਇਸੇ ਤਰ੍ਹਾਂ ਹੀ ਕੀਤਾ। ਘਰ ਵਿੱਚ ਜਾ ਕੇ ਸਾਰਾ ਘਰ ਸਾਫ਼ ਕਰਕੇ ਸਹਿਜ ਪਾਠ ਕਰਵਾ ਲਿਆ। ਆਪ ਜਾਪ ਸਾਹਿਬ ਦੇ ਰੋਜ਼ 10 ਪਾਠ ਕਰਨ ਲੱਗ ਗਿਆ। ਇੱਕ ਮਹੀਨੇ ਦੇ ਵਿੱਚ ਵਿੱਚ ਉਹਦਾ ਕੰਮ ਵੀ ਸੈੱਟ ਹੋ ਗਿਆ ਤੇ ਕਹਿ ਲਓ ਭੂਤ ਪ੍ਰੇਤ ਵੀ ਭੱਜ ਗਏ ਤੇ ਘਰ ਦੇ ਵਿੱਚ ਕਲੇਸ਼ ਵੀ ਖਤਮ ਹੋ ਗਿਆ। ਅਤੇ ਇੱਕ ਮਹੀਨੇ ਬਾਅਦ ਮਹਾਂਪੁਰਸ਼ਾਂ ਦੇ ਕੋਲੇ ਆ ਕੇ ਜਦੋਂ ਨਮਸਕਾਰ ਕਰਦਾ ਹੈ, ਡੱਬਾ ਰੱਖਦਾ ਹੈ, ਤਾਂ ਮਹਾਂਪੁਰਸ਼ ਕਹਿੰਦੇ ਨੇ ਆਪਣੇ ਸੇਵਾਦਾਰ ਨੂੰ ਵੀ ਇਹ ਉਹੀ ਨਹੀਂ ਹੈਗਾ ਭੂਤਾਂ ਵਾਲਾ? ਕਹਿੰਦੇ ਹਾਂਜੀ ਮਹਾਰਾਜ ਜੀ, ਲੱਗਦਾ ਤਾਂ ਉਹੀ ਹੈ। ਤੇ ਫਿਰ ਮਹਾਂਪੁਰਸ਼ਾਂ ਨੇ ਮੁਸਕਰਾ ਕੇ ਪੁੱਛਿਆ ਵੀ ਹਾਂ ਭਾਈ, ਭੂਤ ਹੈਗੇ ਨੇ ਕਿ ਛੱਡ ਗਏ? ਤਾਂ ਉਸਨੇ ਕਿਹਾ ਕਿ ਮਹਾਰਾਜ ਜੀ, ਜੋ ਆਪ ਜੀ ਨੇ ਬਚਨ ਕੀਤੇ ਸਨ, ਹੁਣ ਉਹ ਬਚਨਾਂ ਨੂੰ ਅਸੀਂ ਪੁਗਾਇਆ, ਇੱਕ ਮਹੀਨਾ ਹੋ ਗਿਆ ਤੇ ਹੁਣ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਹੈ, ਮੇਰਾ ਕੰਮ ਵੀ ਵਧੀਆ ਚੱਲ ਰਿਹਾ ਹੈ ਤੇ ਕੋਈ ਹੁਣ ਘਰ ਦੇ ਵਿੱਚ ਕਲੇਸ਼ ਵੀ ਖਤਮ ਹੋ ਗਿਆ। ਤਾਂ ਮਹਾਂਪੁਰਸ਼ ਕਹਿੰਦੇ ਭਾਈ, ਇੱਕ ਮਹੀਨੇ ਵਾਸਤੇ ਨਹੀਂ, ਹੁਣ ਜਦੋਂ ਵੀ ਤੈਨੂੰ ਸਮਾਂ ਲੱਗੇ ਨਿਤਨੇਮ ਤਾਂ ਕਰਨਾ ਹੀ ਕਰਨਾ ਹੈ, ਚਾਹੇ ਇੱਕ ਜਾਪ ਸਾਹਿਬ ਦਾ ਪਾਠ, ਚਾਹੇ 5, ਚਾਹੇ 10, ਤੇਰੀ ਮਰਜ਼ੀ ਹੈ, ਇਹਨੂੰ ਛੱਡੀ ਨਾ, ਇਹਨੂੰ ਲਗਾਤਾਰ ਹੀ ਕਰਦੇ ਰਹਿਣਾ ਹੈ ਤੇ ਇਹਦੇ ਵਿੱਚ ਹੀ ਤੈਨੂੰ ਸਾਰਾ ਕੁਝ ਮਿਲ ਜਾਵੇਗਾ। ਸੋ ਇਸ ਤਰ੍ਹਾਂ ਮਹਾਂਪੁਰਸ਼ਾਂ ਦੇ ਬਚਨ ਨੂੰ ਮੰਨ ਕੇ ਉਸ ਵੀਰ ਨੇ ਆਪਣੇ ਪਰਿਵਾਰ ਨੂੰ ਬਚਾ ਲਿਆ। ਸੋ ਕਿਉਂਕਿ ਬ੍ਰਹਮ ਗਿਆਨੀ ਜੋ ਹੁੰਦੇ ਹਨ, ਮਹਾਂਪੁਰਸ਼ ਨੇ ਜੋ ਜਿਹੜੀ ਇਸ ਅਵਸਥਾ ਤੱਕ ਪਹੁੰਚ ਜਾਂਦੇ ਹਨ, ਉਹ ਤਾਂ ਬੰਦੇ ਦਾ ਮਸਤਕ ਦੇਖ ਕੇ ਪਛਾਣ ਜਾਂਦੇ ਹਨ ਕਿ ਉਹ ਕਿਸ ਭਾਵਨਾ ਨਾਲ ਆਇਆ ਹੈ, ਕੀ ਚਾਹੁੰਦਾ ਹੈ। ਸੋ ਇਹ ਬਹੁਤ ਪੁਰਾਣੀ ਗੱਲ ਹੈ, ਹੁਣ ਤਾਂ ਸ਼ਾਇਦ ਹਜ਼ਾਰਾਂ ਦੇ ਵਿੱਚ ਹੀ ਕੋਈ ਇੱਕ ਹੋਵੇਗਾ ਜਿਹੜਾ ਕਹੇਗਾ ਮੈਨੂੰ ਸਿੱਖੀ ਦੀ ਦਾਤ ਦੇ ਦਿਓ, ਕਿਉਂਕਿ ਸਾਡੀਆਂ ਤਾਂ ਡਿਮਾਂਡਾਂ ਹੀ ਇੰਨੀਆਂ ਹਨ ਤੇ ਉਹ ਪਰਮਾਤਮਾ ਦੇ ਨਾਲ ਅਸੀਂ ਸ਼ਿਕਵਾ ਜ਼ਿਆਦਾ ਕਰਦੇ ਹਾਂ ਤੇ ਸ਼ੁਕਰਾਨਾ ਘੱਟ ਕਰਦੇ ਹਾਂ। ਸੋ ਆਪਾਂ ਵੀ ਆਓ ਸ਼ੁਕਰਾਨਾ ਕਰੀਏ। ਜੇ ਕਿਸੇ ਮਹਾਂਪੁਰਸ਼ਾਂ ਦੇ ਕੋਲ ਆਪ ਜੀ ਜਾਂਦੇ ਹੋ ਤਾਂ ਸਤ ਵਚਨ ਕਰਕੇ ਬਾਣੀ ਨੂੰ ਤੇ ਉਹਨਾਂ ਦੇ ਵਿਚਾਰਾਂ ਨੂੰ ਵਿਚਾਰੋ। ਸੋ ਜੇ ਆਪ ਜੀ ਨੂੰ ਇਹ ਘਟਨਾ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਇਸ ਨੂੰ ਅੱਗੇ ਵੀ ਫਾਰਵਰਡ ਕਰਨਾ, ਤਾਂ ਜੋ ਜਦੋਂ ਇਹ ਵੀਡੀਓ ਅੱਗੇ ਸ਼ੇਅਰ ਹੋਵੇਗੀ, ਹੋ ਸਕਦਾ ਹੈ ਕੋਈ ਆਪ ਜੀ ਦੇ ਇਸ ਵੀਡੀਓ ਭੇਜਣ ਦੇ ਨਾਲ ਬਾਣੀ ਨਾਲ ਜੁੜ ਜਾਵੇ, ਕਿਉਂਕਿ ਜੁੜਨਾ ਤੇ ਜੋੜਨਾ ਹੀ ਮੇਰਾ ਮਕਸਦ ਹੈ। ਭੁੱਲਾਂ ਚੁੱਕਾਂ ਦੇ ਸਤਿਗੁਰੂ ਜੀ ਸੰਗਤ ਬਖਸ਼ਣਯੋਗ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।